ਆਹ ਬਾਈ ਜੀ ਕਰਾਉਣ
ਉਹਨੂੰ ਕਹਿੰਦਾ ਬਾਕੀ ਮੈਂ ਕਹਿੰਦਾ ਮੈਂ ਤਾਂ ਟਾਈਮ ਬਹੁਤ
ਕਰਾਉਣ ਹੁੰਦਾ ਜੀ ਟਰੈਕਟਰ ਦਾ, ਇਹ ਇਹਦੇ ਨਾਲ ਚੱਲਦਾ ਹੁੰਦਾ ਜੀ। ਇਹ ਸੋਨਾਲੀਕਾ ਜੀ, ਇਹ ਸੋਨਾਲੀਕਾ ਟਰੈਕਟਰ ਖੋਲ੍ਹਿਆ ਵਾ।
ਮੈਂ ਯਾਰ ਤੂੰ ਜਿਹੜੇ ਮਹਾ ਉਹਦੇ ਮੂੰਹ ਬਰਫ ਲੱਗਦੇ ਨੇ।
ਹਾਂਜੀ, ਤੇ ਆਹ ਬਾਈ ਲੈਫਟ ਟੱਪ ਇਹਦਾ, ਆਹ ਗੇਅਰ ਲੀਵਰ ਹੋ ਗਿਆ ਜੀ।
ਮੈਂ ਜਿਹੜੀ ਕੱਢ ਕੇ ਮੈਂ ਉਹਨੂੰ ਕਹਿੰਦਾ ਹੁਣ ਦੂਜੀ ਬੋਤਲ ਲਿਆਂਦੀ ਉਹਦੇ ਬੋਤਲ ਉਹ ਭਰ ਕੇ
ਤੇ ਆਹ ਮਗਰਲਾ ਗਰਾਰਾ ਜਿਹੜਾ ਕਹਿੰਦੇ ਹੁੰਦੇ ਆ, ਉਧਰਲੇ ਪਾਸੇ ਵੱਡਾ ਚੱਕਾ ਲੱਗਾ ਹੁੰਦਾ ਜੀ, ਉਹਦੇ ਚੱਕਾ ਲੱਗਿਆ ਹੁੰਦਾ ਦੂਜੇ ਸਾਈਡ, ਅੰਦਰਲੀ ਸਾਈਡ ਹੁੰਦਾ ਜੀ, ਇੱਧਰ ਹੁੰਦਾ ਜੀ।
ਮੈਂ ਲੈ ਜਾਵਾਂ ਇਹ ਕਹਿੰਦਾ ਮੈਂ ਕਹਿੰਦਾ ਮੈਂ ਉਸੇ ਕੋਲ ਨਾ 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 ਮੈਂ ਬੇਸ਼ੱਕ ਮੰਨਦਾ ਹੀ ਗੱਲ ਨਹੀਂ ਨਹੀਂ ਯਾਰ
ਆਹ ਸੀ ਜੀ ਮਗਰਲਾ ਜੁਗਾੜ ਇਹਦਾ।
ਮੈਂ ਤਾਂ ਉਹ ਬੜੀ ਹੋ ਗਈ ਕੱਢ ਕੇ ਹੋ।
ਆਹ ਕਰਾਉਣ ਪਿਨੀਅਨ ਹੁੰਦਾ ਜੀ। ਤੇ ਆਹ ਬਾਕੀ ਤੇਲ ਨਿਕਲਦਾ ਜੀ, ਦੇਖੋ।
ਉਹਨੂੰ ਲੈ ਜਾਣੇ ਮੈਂ
ਆਹ ਦੂਜੇ ਵਾਲੀ ਸਾਈਡ ਦਾ ਪਿਆ ਜੀ। ਆਹ ਸੋਨਾਲੀਕਾ ਟਰੈਕਟਰ ਹੈ ਜੀ।
ਕੰਮ
ਮਗਰ ਆੜਾ ਇਧਰਲੀ ਸਾਈਡ। ਮੈਂ ਕਿਹਾ ਜੀ ਟਰੈਕਟਰ ਦੀ ਵੀਡੀਓ ਬਣਾ ਕੇ ਦਿਖਾਈ ਜੀ, ਕੰਮ ਕਰਾਉਂਦੇ ਸੀ ਮਿਸਤਰੀ ਤੋਂ। ਆਹ ਗੇਅਰ ਪਿਆ ਜੀ ਇਹਦੇ।
ਉਹ ਚਲਾਉਣ ਲੱਗ ਗਿਆ ਛੋਟਾ ਨਹੀਂ ਉਹ ਆ
ਆਹ ਬ੍ਰੇਕਾਂ ਵਾਲਾ ਜੁਗਾੜ ਜੀ, ਬ੍ਰੇਕਾਂ ਇਹਦੇ ਨਾਲ ਲੱਗਦੀਆਂ ਜੀ, ਜਿਵੇਂ ਕਲੱਚ ਪਲੇਟਾਂ ਹੁੰਦੀਆਂ, ਬ੍ਰੇਕਾਂ ਲੱਗਦੀਆਂ ਇਹਦੀਆਂ।
ਜਾਂ ਜਾਂ ਜੋ ਆਏ ਮੋਟਰ ਆਇਆ ਚਲਾ ਬੰਦ
ਆਹ ਸੀਐਲ ਨਿਕਲਿਆ ਜੀ।
ਮੇਰਾ ਇਹ ਬੰਦੇ ਰਸਤਾ 20 25 20 ਸਾਲ ਨਹੀਂ ਕਰਨਾ
ਆਹ ਟੂਬ ਆ ਜੀ ਸਾਈਕਲ ਦੀ।
ਔਰ ਉਹ ਕੋਈ ਬਣਾ ਜਾਣਾ ਰਸਤੇ ਤੋਂ।
ਧੰਨਵਾਦ ਜੀ। ਆਹ ਸਾਡਾ ਮਿਸਤਰੀ ਹੈਗਾ ਜੀ,
ਪਹਿਲਾਂ ਚਲੋ
ਆਹ ਮਿਸਤਰੀ ਹੈ ਜੀ ਆਪਣਾ ਬਾਈ ਜੀ, ਚੱਕ ਇੱਧਰ।
ਆਲਾਂ ਜੋ ਸਭ ਬਣਾਉਂਦਾ ਸਾਰਾ ਤੇ ਕੁੜੀ ਦਵਾ ਦਵਾ
ਸੁਖਜੀਤ ਸਿੰਘ ਮਿਸਤਰੀ ਹੈ ਜੀ। ਇਹ ਮਸ਼ੀਨਾਂ ਵੀ ਖੋਲ੍ਹ ਲੈਂਦਾ, ਇੰਜਨ ਸਾਰਾ ਕੁਛ ਕਰ ਲੈਂਦਾ ਜੀ ਕੰਮ, ਕੁਛ ਮਰਜ਼ੀ ਕਰਾ ਲਓ ਜੇ ਉਹਦਾ ਟਰੈਕਟਰ ਕਰਾ ਲਓ। ਬਹੁਤ ਪੁਰਾਣਾ ਮਿਸਤਰੀ ਹੈ ਜੀ, ਚੋਟੀ ਦਾ ਮਿਸਤਰੀ ਹੈ ਜੀ ਇਹ। ਬਾਈ ਦੱਸੋ ਮਾੜਾ ਮੋਟਾ, ਸੰਗਦਾ ਜੀ ਮਿਸਤਰੀ ਵਾਲੇ ਆਪਣਾ। ਧੰਨਵਾਦ ਜੀ। ਚੱਕੋ ਜੀ। ਠੀਕ ਹੈ ਜੀ, ਓਕੇ।